ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਦੇ ਨਾਲ ਕੰਮ ਨੂੰ ਲੈ ਕੇ ਘਿਰੇ ਐਕਟਰ ਤੇ ਸਿੰਗਰ ਦਲਜੀਤ ਦੋਸਾਂਝ। ਫਿਲਮ ਬਾਰਡਰ ਦੋ ਦੀ ਸ਼ੂਟਿੰਗ ਉਹਨਾਂ ਦੁਬਾਰਾ ਸ਼ੁਰੂ ਕਰ ਦਿੱਤੀ ਹੈ। ਇਸ ਫਿਲਮ ਦੇ ਵਿੱਚ ਦਲਜੀਤ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾ ਰਹੇ ਨੇ। ਉਹਨਾਂ ਸ਼ੂਟਿੰਗ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਪਰ ਜਿਨ੍ਹਾਂ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਉਹ ਨਿਭਾ ਰਹੇ ਨੇ, ਅੱਜ ਉਹਨਾਂ ਦੀ ਗੱਲ ਕਰਦੇ ਹਾਂ। ਉਹਨਾਂ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਈਸੇਵਾਲ 'ਚ ਹੋਇਆ। ਏਅਰ ਫੋਰਸ ਦੇ ਪਹਿਲੇ ਤੇ ਅੱਜ ਤੱਕ ਦੇ ਇੱਕਮਾਤਰ ਪਰਮਵੀਰ ਚੱਕਰ ਵਿਜੇਤਾ ਸੇਖੋਂ ਨੇ ਉੱਨੀ ਸੌ ਇਕਹੱਤਰ ਦੀ ਭਾਰਤ-ਪਾਕ ਜੰਗ ਦੇ ਵਿੱਚ ਦੁਸ਼ਮਣ ਦੇਸ਼ ਦੇ ਦੰਦ ਖੱਟੇ ਕਰਤੇ ਸੀ। ਆਪਣੀ ਵੀਰਤਾ ਨੂੰ ਦਿਖਾਉਂਦੇ ਹੋਏ ਉਹਨਾਂ ਪਾਕਿਸਤਾਨ ਦੇ ਛੇ ਏ ਐਫ ਛਿਆਸੀ ਸੇਬਰ ਫਾਈਟਰ ਜੈਟਸ ਵਿੱਚੋਂ ਦੋ ਨੂੰ ਮਾਰ ਦਿੱਤਾ, ਬਾਕੀਆਂ ਨੂੰ ਵਾਪਸ ਖਦੇੜ ਦਿੱਤਾ। ਇਸੇ ਵਿਚਕਾਰ ਉਹਨਾਂ ਦਾ ਪਲੇਨ ਵੀ ਹਮਲੇ ਦੀ ਚਪੇਟ ਦੇ ਵਿੱਚ ਆ ਗਿਆ ਤੇ ਉਹ ਸ਼ਹੀਦ ਹੋ ਗਏ। ਸੇਖੋਂ ਦੀ ਇਸ ਬਹਾਦਰੀ ਦੀ ਚਰਚਾ ਪਾਕਿਸਤਾਨ ਏਅਰ ਫੋਰਸ ਦੇ ਸਾਬਕਾ ਅਧਿਕਾਰੀ ਕੈਸਰ ਤੋਲੇਫ ਨੇ ਵੀ ਆਪਣੀ ਕਿਤਾਬ 'ਚ ਕੀਤੀ ਸੀ। ਉਹਨਾਂ ਕਿਹਾ, ਨਿਰਮਲਜੀਤ ਨੂੰ ਪਾਕਿਸਤਾਨੀ ਪਾਇਲਟ ਨੇ ਇੱਕ ਸ਼ਾਨਦਾਰ ਵਿਰੋਧੀ ਮੰਨਿਆ ਸੀ। ਦੱਸ ਦਈਏ ਕਿ ਸਤਾਰਾਂ ਜੁਲਾਈ ਉੱਨੀ ਸੌ ਪੰਤਾਲੀ ਨੂੰ ਜਨਮੇ ਸੇਖੋਂ ਬਚਪਨ ਤੋਂ ਹੀ ਏਅਰ ਫੋਰਸ ਵੱਲ ਇੰਸਪਾਇਰਡ ਸੀ। ਇੰਜੀਨੀਅਰਿੰਗ ਦੀ ਪੜ੍ਹਾਈ ਵਿੱਚ ਛੱਡ ਕੇ ਦੇਸ਼ ਦੇ ਲਈ ਅਸਮਾਨ 'ਚ ਉੱਡਣ ਦਾ ਸੁਪਨਾ ਪੂਰਾ ਕੀਤਾ। ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮੰਤਰਾਲਾ ਵੱਲੋਂ ਵੀਰਾਂ ਦੀ ਗਾਥਾ ਸੀਰੀਜ਼ ਦੇ ਵਿੱਚ ਨਿਰਮਲਜੀਤ ਸਿੰਘ ਸੇਖੋਂ ਦੀ ਭੈਣ ਇੰਦਰਜੀਤ ਬੋਪਾਰਾਏ ਨੇ ਕਿਹਾ ਸੀ ਕਿ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਦੇਸ਼ ਦੇ ਲਈ ਕੁਝ ਵੱਡਾ ਕਰੇ। ਉੱਨੀ ਸੌ ਚੌਂਹਠ 'ਚ ਆਖਿਰਕਾਰ ਉਹਨਾਂ ਏਅਰ ਫੋਰਸ ਨੂੰ ਚੁਣਿਆ ਤੇ ਆਪਣੇ ਸੁਪਨਿਆਂ ਨੂੰ ਪੂਰਾ ਕੀਤਾ। ਖੇਡ-ਖੇਡ 'ਚ ਕਹਿੰਦੇ ਸੀ ਕਿ ਮੈਂ ਹਰੀ ਸਿੰਘ ਨਲਵਾ ਹਾਂ। ਜਦੋਂ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਸ਼੍ਰੀਨਗਰ ਏਅਰਫੀਲਡ ਤੇ ਪਾਕਿਸਤਾਨ ਦੇ ਛੇ ਸੇਬਰ ਜੈਟ ਪਲੇਨਸ ਨੇ ਅਚਾਨਕ ਹਮਲਾ ਕੀਤਾ, ਸੁਰੱਖਿਆ ਟੁਕੜੀ ਦੀ ਕਮਾਂਡ ਸੰਭਾਲਦਿਆਂ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਨੇ ਅਠਾਰਾਂ ਨੈਟ ਸਕੁਆਡਰਨ ਦੇ ਨਾਲ ਤੈਨਾਤੀ ਦੇ ਦੌਰਾਨ ਬਿਨਾਂ ਕਿਸੇ ਆਰਡਰ ਦੇ ਉਡਾਨ ਭਰਨ ਦਾ ਨਿਰਣਾ ਲਿਆ। ਸਵੇਰੇ ਅੱਠ ਵੱਜ ਕੇ ਦੋ ਮਿੰਟ ਤੇ ਜਦੋਂ ਚੇਤਾਵਨੀ ਮਿਲੀ ਕਿ ਦੁਸ਼ਮਣ ਅਟੈਕ ਕਰਨ ਵਾਲਾ ਹੈ, ਨਿਰਮਲਜੀਤ ਸਿੰਘ ਤੇ ਘੁੰਮਣ ਨੇ ਦੁਸ਼ਮਣਾਂ ਨਾਲ ਲੋਹਾ ਲੈਣ ਲਈ ਉਡਾਨ ਭਰਨ ਦਾ ਸੁਨੇਹਾ ਦਿੱਤਾ। ਆਰਡਰ ਮਿਲਣ ਦਾ ਇੰਤਜ਼ਾਰ ਕਰਨ ਲੱਗੇ। ਆਰਡਰ ਨਾ ਮਿਲਣ ਤੇ ਉਹਨਾਂ ਨੇ ਖੁਦ ਹੀ ਇਸ ਮੋਰਚੇ ਨੂੰ ਸੰਭਾਲਿਆ। ਨਿਰਮਲਜੀਤ ਦਾ ਆਖਰੀ ਸੁਨੇਹਾ ਸੀ ਕਿ ਸ਼ਾਇਦ ਮੇਰਾ ਵੀ ਜੱਟ ਨਿਸ਼ਾਨੇ ਤੇ ਆ ਗਿਆ, ਘੁੰਮਣ ਹੁਣ ਤੁਸੀਂ ਮੋਰਚਾ ਸੰਭਾਲੋ। ਪਾਕਿਸਤਾਨ ਦੇ ਸੇਬਰ ਜੈਟ ਨੂੰ ਖਦੇੜ ਕੇ ਨਿਰਮਲਜੀਤ ਸੇਖੋਂ ਵੀਰ ਗਤੀ ਨੂੰ ਪ੍ਰਾਪਤ ਹੋਏ। ਯੁੱਧ ਦਾ ਨੁਕਸਾਨ ਆਖਰਕਾਰ ਪਾਕਿਸਤਾਨ ਨੂੰ ਭੁਗਤਣਾ ਪਿਆ ਤੇ ਯੁੱਧ 'ਚ ਐਂਡ 'ਚ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਇਸ ਯੁੱਧ 'ਚ ਭਾਰਤ ਸਰਕਾਰ ਨੇ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੇ ਨਾਲ ਤਿੰਨ ਹੋਰ ਯੋਧਾਵਾਂ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ। ਲੇਕਿਨ ਵਾਯੂ ਸੈਨਾ 'ਚ ਕਿਸੇ ਵੀ ਵਾਰ ਦੇ ਵਿੱਚ ਪਰਮਵੀਰ ਚੱਕਰ ਪਾਉਣ ਵਾਲਿਆਂ 'ਚ ਸਿਰਫ ਤੇ ਸਿਰਫ ਨਿਰਮਲਜੀਤ ਸਿੰਘ ਸੇਖੋਂ ਦਾ ਨਾਮ ਆਉਂਦਾ ਹੈ।